ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ Ludhiana ਦੇ ਵਾਰਡ ਨੰਬਰ ਸਤਾਸੀ ਦੇ ਇਲਾਕਾ Bindra Colony ਦੀਆਂ ਨੇ। ਇੱਕ ਪਾਸੇ ਤਾਂ ਜਿੱਥੇ ਪੂਰੇ Punjab ਵਿੱਚ ਤਿੰਨ ਮਈ ਤੱਕ ਕਰਫਿਊ ਦੇ ਹੁਕਮ ਹਨ ਅਤੇ ਲੋਕਾਂ ਨੂੰ ਆਪਣੇ ਘਰਾਂ 'ਚ ਬੈਠਣ ਦੇ ਸਰਕਾਰੀ ਆਦੇਸ਼ ਹਨ, ਪਰ ਕੌਂਸਲਰ Kulwant Kaur ਦੇ ਵਾਰਡ ਅਧੀਨ ਆਉਂਦਾ ਇਸ ਇਲਾਕੇ 'ਚ ਲੋਕਾਂ ਨੂੰ ਸਰਕਾਰੀ ਆਦੇਸ਼ਾਂ ਦੀ ਕੋਈ ਫਿਕਰ ਨਹੀਂ ਹੈ ਅਤੇ ਲੋਕ ਬੇਰੋਕ ਟੋਕ ਗਲੀਆਂ 'ਚ ਆ ਜਾ ਰਹੇ ਨੇ ਅਤੇ ਭਾਰੀ ਇਕੱਠ 'ਚ ਖੜ ਰਹੇ ਨੇ।
ਸਾਡੇ ਮਹੱਲੇ ਦੇ ਵਿੱਚ ਨਾ ਦੁਨੀਆ ਵਾ ਪਤਾ ਨਹੀਂ ਤੁਰੀ ਫਿਰਦੀ ਹੈ। Bindra Colony ਜੀ ਸ਼ਾਮ ਨੂੰ ਆ ਕੇ ਦੇਖਣ ਵਾਲੀ ਹੁੰਦੀ ਦੁਨੀਆ, ਇੱਕ ਦੂਸਰੇ ਨੂੰ ਸ਼ਰਾਬਾਂ ਪੀ ਲੈਂਦੇ ਇੱਥੇ, ਇੱਕ ਦੂਸਰੇ ਦੀ ਮਾਂ ਭੈਣ ਕਰਦੇ।
अच्छा,
ਲੋਕਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਇਹ ਬਿਮਾਰੀ ਤੋਂ ਬਚਣਾ, ਆਪਾਂ ਦੂਰ ਰਹੀਏ, ਆਪਣੇ ਆਪਣੇ ਘਰਾਂ ਦੇ ਵਿੱਚ ਬੈਠੀਏ। ਅਗਲੇ ਕਹਿੰਦੇ ਖਾਣ ਨੂੰ ਦਿੰਦੇ ਸਾਨੂੰ, ਅੱਗੋਂ ਇਹ ਗੱਲਾਂ ਕਰਦੇ ਸਾਡੇ ਨਾਲ। ਦੱਸੋ ਅਸੀਂ ਕੀ ਕਰੀਏ? ਬ- ਅਹ ਫੋਨ ਕਰਕੇ ਸੱਦਿਆ, ਕੋਈ ਆਂਦਾ ਹੀ ਨਹੀਂ ਇੱਥੇ। ਪਰਸੋਂ ਵੀ ਕੀਤੀ ਸੀ ਮੈਂ, ਕੱਲ ਵੀ ਕੀਤੀ ਸੀ, ਸੁਣਦੇ ਹੀ ਨਹੀਂ, ਕੋਈ ਸੁਣਾਈ ਨਹੀਂ ਕਰਦਾ। ਅਗਲੇ ਕਹਿੰਦੇ ਕੋਈ ਨਹੀਂ, ਭੌਂਕ ਭੌਂਕ ਕੇ ਚੱਲ ਜਾਂਦੇ। ਜਦੋਂ ਪੁਲਿਸ ਵਾਲਿਆਂ ਨੂੰ ਕੁਛ ਨਹੀਂ ਸਮਝਦੇ, ਸਾਡੇ ਵਰਗਿਆਂ ਨੂੰ ਕੀ ਸਮਝਣਗੇ?
आप आंटी बाहर क्यों बैठे हुए हैं?
मैं वो तो लेने आई दूध, दूध लेने आई।
हाँ जी, तो आपने मास्क क्यों नहीं पहना?
माँ ही नहीं, साड़ी बांध लेते हैं।
नहीं, आपको लॉकडाउन का मतलब नहीं मालूम है?
पता ही है।
फिर आप अंदर क्यों नहीं बैठ रहे हो?
तो अब भी आई बाहर।
अभी आए हो?
हाँ, अभी तो अंदर ही तो सोई पड़ी थी, अभी तो बाहर आई है।
अच्छा चलो भाई, तुम बाहर क्यों बैठे हुए हैं? हाँ, बच्चे को लेके मास्क क्यों नहीं पहना आपने? ਇੱਥੇ ਜੀ ਪ੍ਰਸ਼ਾਸਨ ਦਾ ਕਿਸੇ ਨੂੰ ਡਰ ਨਹੀਂ।
ਇਸ ਸਭ ਨੂੰ ਲੈ ਕੇ ਜਦੋਂ ਭਾਰਤੀ ਵਾਲਮੀਕੀ ਸੇਵਾ ਦਲ ਦੇ ਜ਼ਿਲ੍ਹਾ ਪ੍ਰਧਾਨ ਵਿੱਕੀ ਗਿੱਲ ਨੇ ਬੇਵਜ੍ਹਾ ਘੁੰਮ ਰਹੇ ਲੋਕਾਂ ਨੂੰ ਘਰੇ ਜਾਣ ਦੀ ਗੱਲ ਕਹੀ ਤਾਂ ਕਿਸੇ ਨੇ ਵੀ ਉਸ ਦੀ ਇੱਕ ਨਾ ਸੁਣੀ। ਵਿੱਕੀ ਗਿੱਲ ਨੇ ਦੱਸਿਆ ਕਿ ਉਸਨੇ ਕਈ ਵਾਰ ਪ੍ਰਸ਼ਾਸਨ ਨੂੰ ਅਪੀਲ ਵੀ ਕੀਤੀ ਹੈ ਕਿ ਇੱਥੇ ਫੌਜ ਤਾਇਨਾਤ ਕੀਤੀ ਜਾਵੇ, ਪਰ ਕੋਈ ਵੀ ਕਾਰਵਾਈ ਨਹੀਂ ਹੋ ਰਹੀ ਹੈ।
ਮੈਂ ਵਿੱਕੀ ਗਿੱਲ। ਸਾਡੇ ਇਸ Bindra Colony ਦਾ ਬਹੁਤ ਬੁਰਾ ਹਾਲ ਨੇ। ਇਹਨਾਂ ਨੂੰ ਮੈਂ ਪ੍ਰੈ- ਕਮਿਸ਼ਨਰ ਸਾਹਿਬ ਨੂੰ ਵੀ ਇਹਦੀ ਵੀਡੀਓ ਭੇਜੀਆਂ, ਮਹੱਲੇ ਦਾ ਹਾਲ ਦੱਸਿਆ ਕਿ ਮਹੱਲੇ ਵਾਲ ਫਿਰ ਨਹੀਂ ਸੁਧਰਨ ਦਾ ਨਾਮ ਲੈਂਦੇ ਆ। ਇਸ ਕਾਰਨ ਅਸੀਂ ਮਹੱਲੇ ਨੂੰ ਬੇਨਤੀ ਕਰਦੇ ਆ ਪੁਲਿਸ ਪ੍ਰਸ਼ਾਸਨ ਨੂੰ ਕਿ ਇਹ ਮਹੱਲੇ ਦਾ ਸੁਧਾਰ ਕੀਤਾ ਜਾਵੇ, ਜਾਂ ਤਾਂ ਇੱਥੇ ਫੋਰਸ ਲਾਈ ਜਾਵੇ ਜਾਂ ਕਮਾਂਡੋ ਲਾਈ ਜਾਵੇ ਤੇ ਮਹੱਲੇ ਨੂੰ ਸੁਧਾਰਿਆ ਜਾਵੇ।
ਰੋਜ਼ ਇਸ ਤੇ ਇਸੇ ਤਰ੍ਹਾਂ ਪਬਲਿਕ ਬਾਹਰ ਹੁੰਦੀ ਹੈ?
ਐਦਾਂ ਹੀ ਆ ਜੀ, ਪੁਲਿਸ ਆਉਂਦੀ ਆ ਤੇ ਨਾਲ ਹੀ ਅੰਦਰ ਨਿਕਲਦੇ ਆ। ਜੋ ਆਂਦੀ ਅੰਦਰ ਵੜ ਜਾਂਦੇ, ਫਿਰ ਜਦੋਂ ਚੱਲ ਜਾਂਦੇ ਆ, ਉਦੋਂ ਫੁਕਰਿਆਂ ਵਾਂਗੂ, ਬਦਮਾਸ਼ਾਂ ਵਾਂਗੂ ਬਾਹਰ ਆ ਜਾਣਾ ਇਹਨਾਂ ਨੇ।
ਕੱਲ ਸੁਣਨ ਚ ਆਇਆ ਇੱਥੇ ਲੜਾਈ ਵੀ ਹੋਈ ਸੀ।
ਹਾਂਜੀ, ਇੱਥੇ ਲੜਾਈਆਂ ਚੱਲਦੀ ਰਹਿੰਦੀ ਆ ਜੀ। ਰਸ਼ ਪਏ ਹੋਏ ਆ, ਵਿਹਲੇ ਖੜੇ ਹੋਏ ਆ, ਇੱਥੇ ਲੜਾਈਆਂ ਕਰਦੇ ਰਹਿੰਦੇ ਆ ਸਾਰੇ ਜਣੇ। ਨਸ਼ੇ
ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ, ਜਾਂ ਤਾਂ ਇੱਥੇ ਫੋਰਸ ਲਗਾਈ ਜਾਵੇ ਜਾਂ ਇੱਥੇ ਮਾਹੌਲ ਸੁਧਾਰਿਆ ਜਾਵੇ।
Bureau report, S M Z News.